ਜੀ ਮਿੱਤਰੋ, ਸੋ ਤੁਹਾਨੂੰ ਪਤਾ ਹੀ ਆਪਾਂ ਡੇਲੀ ਵਲੌਗ ਪਾ ਰਹੇ ਹਾਂ ਤੇ ਅੱਜ ਆਪਾਂ ਆਪਣੇ ਥੋੜ੍ਹੇ ਜਿਹੇ ਸਕੂਲ ਦੀਆਂ ਪੁਰਾਣੀਆਂ ਯਾਦਾਂ ਬਾਰੇ ਗੱਲਬਾਤ ਕਰਾਂਗੇ। ਤੁਹਾਨੂੰ ਆਪਣਾ ਸਕੂਲ ਤੇ ਪਿੰਡ ਦਾ ਗਰਾਊਂਡ ਦਿਖਾਉਂਦੇ ਆ ਜੀ, ਬਣੇ ਰਹੋ ਵਲੌਗ ਨਾਲ। ਮਿੱਤਰੋ, ਇਹ ਮੇਰੇ ਪਿੰਡ ਦਾ ਸਕੂਲ ਜਿੱਥੇ ਮੈਂ ਪੜ੍ਹਿਆ। ਇੱਥੇ ਬੜੇ ਨਜ਼ਾਰੇ ਲਏ ਅਸੀਂ, ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਪੜ੍ਹੇ ਅਸੀਂ ਉਰੇ। ਇਹ ਰੁੱਖਾਂ ਬਾਰੇ ਲਿਖਿਆ ਹੋਇਆ ਸ਼ਿਵ ਕੁਮਾਰ ਬਟਾਲਵੀ ਜੀ ਦਾ, ਤੇ ਇਹ ਬਣਾਏ ਹੋਏ ਨੇ ਮੈਥ ਦੇ ਰਿਫਲੈਕਟਰ, ਵਰਗ, ਪੰਜ ਭੁਜੇ ਚੱਕਰ। ਇਹ ਹੁਣ ਥੋੜ੍ਹੀ ਜਿਹੀ ਸਟੱਡੀ ਹੈ ਜਿਹੜੀ ਹੋਰ ਤਰੀਕੇ ਦੀ ਹੋ ਗਈ ਹੈ ਨਾ। ਤੇ ਬਹੁਤ ਨਜ਼ਾਰੇ ਲਏ ਉਰੇ ਸਕੂਲ ਮਾ ਅਸੀਂ, ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਪੜ੍ਹੇ ਉਰੇ ਹੈ ਨਾ। ਵਧੀਆ ਪੜ੍ਹ ਕੇ ਅਸੀਂ ਅੱਗੇ ਚਲੋ ਕੰਮਾਂ ਕਾਰਾਂ 'ਚ ਵੜ ਗਏ। ਪਰ ਕਹਿੰਦੇ ਸਕੂਲ ਹੁੰਦਾ ਜਿਹੜਾ ਸਕੂਲ ਹੀ ਹੁੰਦਾ। ਉਰੇ ਪਹਿਲਾਂ ਪਿਲਕਣ ਹੁੰਦੀ ਸੀ, ਉਦੋਂ ਅਸੀਂ ਉੱਤੋਂ ਚੜ੍ਹ ਕੇ ਨਾ ਇਹ ਦਰਖਤ ਦੇ ਉੱਤੇ ਵੀ ਆ ਜਾਂਦੇ ਸੀ ਉਤਰ ਕੇ, ਵੀ ਟਾਹਣੀਆਂ ਸਾਰੀਆਂ ਨਾਲ ਦੇ ਨਾਲ ਅਟੈਚ ਸੀਗੀਆਂ ਤੇ ਉੱਪਰ ਘੁੰਮਦੇ ਫਿਰੀ ਜਾਂਦੇ ਸੀ। ਬਾਂਦਰ ਵਾਲਾ ਹੀ ਕੰਮ ਹੋਇਆ ਹੋਇਆ ਤਾਂ ਇੱਕ ਲੇਖੇ ਦਾ, ਇਹੋ ਜਿਹਾ ਹਿਸਾਬ ਸੀਗਾ। ਆਪਣੇ ਪਿੰਡ ਦੇ ਸਕੂਲ ਦਾ ਗਰਾਊਂਡ, ਉਹ ਵਾਲੀਬਾਲ ਗਰਾਊਂਡ ਹੈ, ਇੱਥੇ ਜਵਾਕ ਖੇਡ ਰਹੇ ਨੇ। ਇਹ ਸਕੂਲ ਦਾ ਗਰਾਊਂਡ ਹੈ ਬਈ, ਬੜੇ ਨਜ਼ਾਰੇ ਲਏ ਉਰੇ। ਉਹ ਪਿੱਛੇ ਵਿਊ ਦੇਖੋ ਕਿੰਨਾ ਘੈਂਟ ਆ ਰਿਹਾ, ਉਹ ਸਾਡੇ ਪਿੰਡ ਦਾ ਡੇਰਾ ਬਾਬਾ ਸ਼੍ਰੀ ਚੰਦ ਜੀ ਦਾ, ਬਹੁਤ ਸੋਹਣਾ ਆ ਬੰਦਾ ਬਾਈ।
Yes babes,
ਕੱਲ ਕੱਲਾ ਹੀ ਥ੍ਰੀ ਵੀ ਟੂ ਜਾ ਆਇਆ, ਕੱਲਾ ਹੀ ਕੱਲਾ ਕੱਲਾ ਥ੍ਰੀ ਵੀ ਟੂ ਜਾ ਕੇ ਆਇਆ।
ਵਲੌਗਿੰਗ ਸੌਰਵ ਜੋਸ਼ੀ ਬਣ ਰਹੇ ਹਾਂ।
ਦੱਸ ਦੱਸ ਕੀ ਦੀ ਕਿਸਮਤ ਫੁੱਟੀ ਐ ਜਿਹਦੇ ਨਾਲ ਤੂੰ ਥ੍ਰੀ ਵੀ ਟੂ ਜਾ ਕੇ ਆਇਆ।
ਅਮਨ ਵੀਰੇ ਨਾਲ।
ਵੀਰਾ ਕਹਿ ਕੇ ਜਮੀ ਭੋਰਤੀ।
ਹੋਰ ਕੀ ਕਹਿੰਦਾ ਉਹਨੂੰ?
ਕਿੱਥੇ ਚੱਲਿਆ ਹੁਣ? ਕਿਸਾਨਾਂ ਦੇ ਹੁੰਦੇ ਮਿੱਤਰ ਕੀੜੇ, ਸਾਡੇ ਮਿੱਤਰ ਕੁੱਤੇ। ਘੈਂਟ ਬੰਦਾ ਇਹ, ਘਰ ਦੀ ਰਾਖੀ ਕਰਦਾ, ਗੇਟ ਦੇ ਮੂਹਰੇ ਬੈਠਾ ਰਹਿੰਦਾ ਸਾਰਾ ਦਿਨ, ਇੱਥੇ ਹੀ ਬੈਠਾ ਰਹਿੰਦਾ। ਬਾਬੇ ਜੇ ਤੁਸੀਂ ਬੋਲਦੇ ਹੁੰਦੇ, ਤੁਸੀਂ ਗੱਲਾਂ ਮਾਰਦੇ ਹੁੰਦੇ ਨਾ, ਵਾਹ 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 ਵਾਹ। ਇੱਕ ਉਹ ਆ ਗਿਆ, ਇਹ ਆਵਾਜ਼ ਸੁਣ ਕੇ ਆ ਗਿਆ ਵੀ ਕਿਤੇ ਇਹਦੇ ਨਾਲ ਲੜ ਤਾਂ ਨਹੀਂ ਪਏ। ਬਾਬੇ ਦੇਖ, ਮੇਰਾ ਤੁਹਾਡੇ ਨਾਲ ਲੜਾਈ ਦਾ ਕੋਈ ਉਹ ਨਹੀਂ ਹੈ, ਠੀਕ ਹੈ। ਹੇ ਮੈਨ, ਦੇਖਦਾ ਉਹ ਦੇਖਦਾ, ਪੂੰਛ ਦੇਖੀ ਮੈਂ ਇੰਡੀਕੇਟ ਟਿੰਗ ਟਿੰਗ ਟਿੰਗ। ਓਏ, this is big Latarian. ਨਹੀਂ ਅੱਖਾਂ ਗਡੌਲੀਆਂ ਕਹਿੰਦੇ ਅੜਾਉਂਗੇ ਕਿਸੇ ਨੂੰ, ਕਹਿੰਦੇ ਬਾਈ ਜੀ ਪੂੰਛ ਵੜ ਦੇਣੀ, ਕਹਿੰਦੇ ਬਾਈ ਜੀ। ਛੋਟੇ ਛੋਟੇ ਕਿੱਥੇ ਤੁਹਾਡੇ ਓਏ? ਓ ਇਹਨਾਂ ਨਾਲੇ ਗੱਲਾਂ ਮਾਰ ਲਈਏ, ਲੋਕ ਤਾਂ ਅੱਜ ਕੱਲ੍ਹ ਗੱਲਾਂ ਮਾਰਦੇ ਨਹੀਂ। ਆਹ ਮਿੱਤਰੋ ਆਪਣੀ ਮੋਟਰ ਹੈ, ਇੱਥੋਂ ਲੱਗਦਾ ਪਾਣੀ, ਕਹਿੰਦੇ ਕਹਿੰਦੇ ਦੇਸ਼ੀਆਂ ਵਿਦੇਸ਼ੀਆਂ ਨੂੰ ਪਾਣੀ ਜਾਂਦਾ ਹੈ। ਆਹ ਗੱਭਰੂ ਕਹਿੰਦੇ ਪਤਾ ਨਹੀਂ ਹੁਣ ਕੀ ਤੇ ਨਿਗਾਹ ਗੜਾਈ ਖੜਾ ਹੈ।
ਮਿੱਤਰੋ, ਆਹ ਸੀ ਅੱਜ ਦਾ ਵਲੌਗ। ਬਹੁਤ ਤੁਸੀਂ ਪਸੰਦ ਕਰ ਰਹੇ ਹੋ। ਜਿੰਨੇ ਵਲੌਗ ਇੱਕ ਦੋ ਪਏ ਆਪਣੇ, ਹੌਲੀ ਹੌਲੀ ਥੋੜ੍ਹਾ ਜਿਹਾ ਵਧਾਉਂਗੇ, ਹੈ ਨਾ। ਹਾਲੇ ਆਪਾਂ ਨੂੰ ਥੋੜ੍ਹਾ ਜਿਹਾ ਇੱਕ ਤਾਂ ਕੰਮ ਕਰ ਕਰਕੇ ਕੁਛ ਹਾਲੇ ਪਤਾ ਨਹੀਂ ਹੈ, ਹੈ ਨਾ, ਹੌਲੀ ਹੌਲੀ ਜੇ ਖੁੱਲੂਗੇ। ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। Thank you.